ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸਾਰੇ ਲੋਕਾਂ ਦੇ ਅੰਦਰ ਜਦੋਂ ਕਮੈਂਟ ਪੜ੍ਹਦੇ ਆ ਤਾਂ ਉਹ ਕਹਿੰਦੇ ਜੀ dandruff ਵਾਸਤੇ ਕੁਝ ਵਧੀਆ ਤੋਂ ਵਧੀਆ ਦੱਸੋ। dandruff ਵਾਸਤੇ ਇਹੋ ਜਿਹਾ ਫਾਰਮੂਲਾ ਦੱਸਣ ਲੱਗਿਆ ਵੀ ਕਦੇ ਵੀ ਫਿਊਚਰ ਦੇ ਵਿੱਚ dandruff ਨਹੀਂ ਹੋਏਗੀ ਤੁਹਾਨੂੰ। ਕਰਨਾ ਕੀ ਹੈ, ਤੁਸੀਂ ਦੋ ਚੁੰਡੀ ਸੁਹਾਗੇ ਦੀ ਲੈ ਲੈਣੀ ਨੇ। ਹੁਣ ਬਹੁਤ ਸਾਰੇ ਲੋਕਾਂ ਦਾ ਕਮੈਂਟ ਕਰਕੇ ਮੈਸੇਜ ਆਊਗਾ ਵੀ ਸੁਹਾਗਾ ਕਿਹਨੂੰ ਕਹਿੰਦੇ ਜੀ। ਸੁਹਾਗਾ ਕਿਸੇ ਵੀ ਆਮ ਪੰਸਾਰੀ ਤੋਂ ਤੁਸੀਂ ਪੁੱਛੋਗੇ, ਉਹ ਤੁਹਾਨੂੰ ਸਮਝਾ ਦੇਗਾ ਵੀ ਸੁਹਾਗਾ ਕੀ ਚੀਜ਼ ਹੁੰਦੀ। ਦੋ ਚੁੰਡੀ ਤੁਸੀਂ ਸੁਹਾਗੇ ਦੀ ਲੈਣੀ ਆ, ਉਹਦੇ ਵਿੱਚ ਇੱਕ ਚਮਚ ਤੁਸੀਂ ਸ਼ਹਿਦ ਦਾ ਪਾਉਣਾ ਆ ਔਰ ਦੋ ਚਮਚ ਤੁਸੀਂ ਉਹਦੇ ਵਿੱਚ ਨਾਰੀਅਲ ਦੇ ਤੇਲ ਦੇ ਪਾਉਣੇ ਆ ਔਰ ਇੱਕ ਚਮਚ ਤੁਸੀਂ ਉਹਦੇ ਵਿੱਚ ਬਦਾਮਾਂ ਦੇ ਤੇਲ ਦਾ ਪਾਉਣਾ ਆ। ਵਿਟਾਮਿਨ ਈ ਦੀ ਮਾਤਰਾ ਜਦੋਂ ਹਾਈ ਹੋ ਜਾਂਦੀ ਹੈ ਤੇ ਜਿਹੜੇ ਸੁਹਾਗੇ ਦੀ ਆਪਦੀ ਕਲਾ ਹੈ ਉਹ ਸਾਰੀ dandruff ਨੂੰ ਹਟਾ ਦੂਗੀ। ਜਿਹੜੀ ਵੀ ਤੁਹਾਡੀ ਅੰਦਰ ਸਕਿਨ ਆ ਜਿਹੜੀ ਬਾਰ-ਬਾਰ dandruff ਕ੍ਰੀਏਟ ਕਰ ਰਹੀ ਆ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਦੂਗੀ। ਸੋ ਇਸ ਫਾਰਮੂਲੇ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਹੜੇ ਕਾਫੀ ਲੰਬੇ ਅਰਸੇ ਤੋਂ ਬਹੁਤ ਸਾਰੇ ਵੈਦਾਂ ਦੇ ਨੁਕਤੇ ਵੀ ਵਰਤ ਚੁੱਕੇ ਨੇ ਔਰ ਬੜੇ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਪੇਟ 'ਚ ਕੋਈ ਦਿੱਕਤ ਨਹੀਂ ਹੈਗੀ ਪਰ ਫਿਰ ਵੀ dandruff ਦੀ ਪ੍ਰੋਬਲਮ ਹੈਗੀ ਆ, ਤਾਂ ਉਹਨਾਂ ਲੋਕਾਂ ਵਾਸਤੇ ਦੀ ਬੈਸਟ ਫਾਰਮੂਲਾ ਹੈ। ਸਤਿ ਸ਼੍ਰੀ ਅਕਾਲ ਜੀ।